ਇਹ ਬਈ breed ਬਹੁਤ ਵਧੀਆ, ਇਹ murgi ਨਾਲੋਂ ਵੱਧ ਆਂਡੇ ਦਿੰਦੀਆਂ ਇਹ ਬੱਤਖਾਂ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਬਾਈ ਕੀ ਹਾਲ ਚਾਲ ਆ? ਠੀਕ ਠਾਕ ਹੋ ਜੀ? ਤੇ ਕੱਲ ਦੇ ਬਾਈ ਬੱਤਖਾਂ ਦੇ ਬੱਚੇ ਨਿਕਲ ਰਹੇ ਆ, ਸੋਲਾਂ ਸਤਾਰਾਂ ਬੱਚੇ ਨਿਕਲ ਗਏ। ਤੇ ਹੁਣ ਆਪਾਂ ਮਸ਼ੀਨ ਵਿੱਚੋਂ ਬੱਚੇ ਕੱਢ ਕੇ ਬਾਈ ਪਿੰਜਰੇ ਵਿੱਚ ਛੱਡਦੇ ਆ ਤੇ ਉਹ ਦਾਣਾ ਦੂਣਾ ਖਾ ਲੂੰਗੇ। ਆਓ ਮੈਂ ਤੁਹਾਨੂੰ ਦਿਖਾਉਣਾ, ਆਜੋ। ਆਹ ਚੈੱਕ ਕਰੋ ਜੀ ਬੱਚੇ, ਇਹ ਕੱਲ ਸੁਬਾਹ ਦੇ ਨਿਕਲ ਰਹੇ ਆ। ਕੱਲ ਜਿਹੜਾ ਪਹਿਲਾ ਬੱਚਾ ਨਿਕਲਿਆ ਸੀਗਾ ਸੁਬਾਹ, ਉਹ ਮਰ ਗਿਆ ਸੀਗਾ, ਉਹ ਸਹੀ ਨਹੀਂ ਸੀਗਾ, ਉਹ ਨਿਕਲ ਹੀ ਸਾਰੇ ਮਰ ਗਿਆ ਸੀਗਾ ਅੰਡੇ ਵਿੱਚੋਂ। ਤੇ ਬਾਕੀ ਦੇ ਜਿਹੜੇ ਬੱਚੇ ਨਿਕਲੇ ਆ ਦੇਖੋ ਬਿਲਕੁਲ ਸਹੀ ਆ। ਆਪਾਂ ਨੇ ਚਾਲੀ ਅੰਡੇ ਲਾਏ ਸੀਗੇ, ਚਾਲੀਆਂ ਵਿੱਚੋਂ ਇਸ ਟਾਈਮ ਸਤਾਰਾਂ ਤੇ ਅਠਾਰਾਂ ਬੱਚੇ ਨਿਕਲ ਗਏ, ਬਾਕੀ ਹੋਰ ਵੀ ਨਿਕਲ ਰਹੇ ਆ। ਜਿਹੜਾ ਰਿਜ਼ਲਟ ਆ ਇਹ ਪੰਜਾਹ ਪਰਸੈਂਟ ਹੀ ਰਹੂਗਾ। ਜਿਹੜੇ ਇਹ ਆਂਡੇ ਆ ਇਹ ਆਪਣੀ ਪਹਿਲੀ ਮਸ਼ੀਨ ਵਿੱਚ ਲੱਗੇ ਹੋਏ ਸੀਗੇ, ਉਸ ਮਸ਼ੀਨ ਵਿੱਚ ਆਪਣਾ ਜਿਹੜਾ ਇਮਿਊਨਿਟੀ ਵਾਲਾ ਸਿਸਟਮ ਨਹੀਂ ਸੀਗਾ ਕੋਈ, ਆਪਾਂ ਨੇ ਮੀਟਰ ਨਹੀਂ ਲਾਇਆ ਹੋਇਆ, ਬਸ ਦੇਸੀ ਜੁਗਾੜੇ ਕਰਿਆ ਹੋਇਆ ਸੀਗਾ। ਇਮਿਊਨਿਟੀ ਕਰਕੇ ਇਹਦਾ ਰਿਜ਼ਲਟ ਥੋੜ੍ਹਾ ਜਿਹਾ ਘੱਟ ਆ ਰਿਹਾ ਉਹ ਮਸ਼ੀਨ 'ਚ। ਜੇ ਉਹ ਮਸ਼ੀਨ ਵਿੱਚ ਆਪਾਂ ਮੁਰਗੀਆਂ ਦੇ ਆਂਡੇ ਲਾਉਂਦੇ ਆ ਤਾਂ ਉਹਦਾ ਰਿਜ਼ਲਟ ਸਹੀ ਆਉਂਦਾ। ਤੇ ਬੱਚਿਆਂ ਨੂੰ ਹੁਣ ਅੱਜ ਆਪਾਂ ਨੇ ਕੱਢਣਾ, ਪਿੰਜਰੇ ਵਿੱਚ ਇੱਧਰ ਛੱਡਾਂਗੇ ਤੇ ਫਿਰ ਕੱਲ੍ਹ ਤੱਕ ਫਿਰ ਆਪਾਂ ਸਾਰੇ ਬੱਚਿਆਂ ਨੂੰ ਸੇਲ ਕਰ ਦਾਂਗੇ। ਇਹ ਬਈ breed ਬਹੁਤ ਵਧੀਆ, ਇਹ murgi ਨਾਲੋਂ ਵੱਧ ਆਂਡੇ ਦਿੰਦੀਆਂ ਇਹ ਬੱਤਖਾਂ। ਹੁਣ ਆਪਣੇ ਕੋਲ ਦਸ ਬੱਤਖਾਂ, ਰੋਜ਼ ਦੇ ਸੱਤ ਅੱਠ ਆਂਡੇ ਰੋਜ਼ ਦੇ ਹੁੰਦੇ ਆ। ਮੁਰਗੀਆਂ ਨਾਲੋਂ ਇਹ ਜ਼ਿਆਦਾ ਆਂਡੇ ਦਿੰਦੀਆਂ। ਇਹ ਬਹੁਤ ਵਧੀਆ breed ਆ ਇਹ, ਇਹ ਆਪਾਂ ਨੇ ਆਪ ਵੀ ਰੱਖਣੇ ਆ ਇਹ। ਲਓ ਹੁਣ ਇਹਨਾਂ ਨੂੰ ਪਿੰਜਰੇ 'ਚ ਪਾ ਦਿੰਦੇ ਆ। ਅਖਬਾਰ ਬਾਈ ਆਪਾਂ ਤਾਂ ਵਿਛਾ ਦਿੰਦੇ ਆ, ਅਖਬਾਰ ਪਰ ਨਾ ਦਾਣਾ ਪਾ ਜਾਂਦਾ, ਆਪਾਂ ਦਾਣਾ ਤਾਂ ਥੱਲੇ ਸੱਟੀਦਾ ਕਿਉਂਕਿ ਇਹਨਾਂ ਨੂੰ ਨਾ ਪਤਾ ਨਹੀਂ ਹੈਗਾ ਇੰਨਾ, ਕਿਉਂਕਿ ਛੋ ਜਾਨਵਰ ਛੋਟਾ, ਇਹਨੂੰ ਇੰਨੀ ਸਮਝ ਨਹੀਂ ਹੁੰਦੀ ਵੀ ਮੈਂ ਦਾਣਾ 'ਚ ਮਤਲਬ ਜੇ ਆਪਾਂ ਫੀਡਰ ਲਾ ਦਿੰਦੇ, ਕੋਈ ਢੱਕਣ ਢੁੱਕਣ 'ਚ ਰੱਖ ਦਿੰਦੇ ਵੀ ਮੈਂ ਦਾਣਾ ਉੱਥੇ ਤੇ ਚੱਕ ਜਾ ਕੇ ਖਾਣਾ, ਇਹ ਇੰਨੀ ਸਮਝ ਨਹੀਂ ਹੁੰਦੀ ਇਹਨਾਂ ਨੂੰ। ਇਸ ਕਰਕੇ ਆਪਾਂ ਦਾਣਾ ਇਹਦੇ ਪਰ ਛੱਡ ਦਿੰਦੇ ਹਾਂ ਅਖਬਾਰਾਂ ਪਰ, ਵੀ ਜਿੱਥੇ ਵੀ ਇਹ ਖੜ੍ਹੇ ਹੁੰਦੇ ਆ, ਚਾਹੇ ਇੱਧਰ ਉੱਧਰ ਜਿੱਥੇ ਵੀ ਹੁੰਦੇ ਆ, ਫਿਰ ਇਹ ਦਾਣਾ ਨਾ ਚੱਕ ਕੇ ਖਾਈ ਜਾਂਦੇ ਆ। ਫਿਰ ਹੌਲੀ ਹੌਲੀ ਇਹਨਾਂ ਨੂੰ ਸਮਝ ਆ ਜਾਂਦੀ ਆ, ਫਿਰ ਇਹ ਮਤਲਬ ਫੀਡਰ ਵਿੱਚੋਂ ਖਾਣ ਲੱਗ ਜਾਂਦੇ ਆ। ਦੋ ਚਾਰ ਦਿਨ ਇਹਨਾਂ ਨੂੰ ਦਾਣਾ ਅਖਬਾਰ ਪਰੇ ਪਾਉਣਾ ਪੈਂਦਾ, ਅਖਬਾਰ ਵੀ ਰੋਜ਼ ਚੇਂਜ ਕਰਨੇ ਪੈਂਦੇ ਆ। ਤੇ ਹੁਣ ਮੈਂ ਤੁਹਾਨੂੰ ਪਾ ਕੇ ਦਿਖਾਉਣਾ ਦਾਣਾ, ਇਹਨੂੰ ਇੱਕ ਵਾਰ ਬਾਹਰ ਕੱਢ ਦੇਵਾਂ। ਲਓ ਵੀ ਦੋਸਤੋ, ਰੱਖਤਾ ਪਿੰਜਰਾ ਬਈ ਇਹਨਾਂ ਦਾ ਆਪਾਂ ਨੇ ਧੁੱਪਾਂ ਵਿੱਚ, ਤੇ ਫੀਡ ਆਪਾਂ ਨੇ ਪਾਤੀ ਅਖਬਾਰਾਂ ਪਰ। ਇੱਧਰ ਡਰਿੰਕਰ ਭਰ ਕੇ ਰੱਖਤਾ ਪਾਣੀ ਦਾ। ਚਲੋ ਹੁਣ ਫੀਡ ਖਾ ਕੇ ਫਿਰ ਪਾਣੀ ਪੀ ਲੂੰਗੇ। ਲਓ ਜੀ ਪਿੰਜਰਾ ਹੋ ਪਿਆ, ਆਪਾਂ ਨੇ ਇੱਕ ਸਾਈਡ ਕੱਪੜਾ ਵੀ ਰੱਖਤਾ, ਜੇ ਧੁੱਪਾਂ ਜ਼ਿਆਦਾ ਲੱਗੀ ਤਾਂ ਛੇ ਛਾਵਾਂ ਵਿੱਚ ਨੂੰ ਹੋ ਜਾਊਗੇ। ਤੇ ਬੱਤਖਾਂ ਵਾਰ-ਵਾਰ ਦੇਖਣ ਆ ਰਹੀਆਂ ਇਹਨਾਂ ਨੂੰ।
ਲਓ ਵੀ ਦੋਸਤੋ, ਹੁਣ ਕਰਦੇ ਹਾਂ ਜੀ ਵੀਡੀਓ ਨੂੰ ਬੰਦ, ਤੇ ਕਮੈਂਟ ਕਰਕੇ ਬਾਈ ਜਰੂਰ ਦੱਸਿਓ ਵੀਡੀਓ ਕਿਵੇਂ ਲੱਗੀ, ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।